ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜੈਸਮਿਨ ਹੈ ਤੇ ਆਪਣੀ ਮੂਵੀ ਆ ਰਹੀ ਹੈ ਤਿੰਨ ਜਨਵਰੀ ਨੂੰ ਸਿਨੇਮਾ ਥੀਏਟਰ ਦੇ ਵਿੱਚ ਮਿੱਠੀਏ, ਜਿਹ 'ਚ ਮੇਰਾ ਵੀ ਕਿਰਦਾਰ ਹੈਗਾ ਛੋਟਾ ਜਿਹਾ ਇੱਕ ਤੇ ਵੱਖਰਾ ਜਿਹਾ ਕਰੈਕਟਰ ਕੀਤਾ ਮੈਂ ਇਹਦੇ ਵਿੱਚ। ਤੇ ਮੇਰੀ ਸਾਰਿਆਂ ਨੂੰ ਅਪੀਲ ਹੈ ਤੇ ਜ਼ਰੂਰ ਦੇਖਣ ਜਾਓ ਤੇ ਬਹੁਤ ਸਾਰਾ ਪਾ- ਪਿਆਰ ਦਿਓ ਮਿੱਠੀਏ ਨੂੰ।
ਇਹ ਮਿੱਠੀਆ ਨਾਮ ਕਿਉਂ ਰੱਖਿਆ ਤੁਸੀਂ ਇਸ ਫਿਲਮ ਦਾ?
ਮਿੱਠੀਏ ਫਿਲਮ ਦਾ ਨਾਮ ਇਸ ਲਈ ਰੱਖਿਆ ਹੈ ਕਿਉਂਕਿ
ਜੇ ਮਿੱਠੀ ਜਿਹੜਾ ਸਾਡਾ ਮਿੱਠੀ ਅਹ, ਨਾਮ ਆ, ਇਹ ਜਿੱਦਾਂ ਅਸੀਂ ਕਿ ਪਿਆਰ ਦੇ ਨਾਲ ਬੱਚਿਆਂ ਨੂੰ ਵੀ ਕਹਿ ਦਿੰਦੇ ਆ ਨਾ ਮਿੱਠੀਏ। ਜ਼ਰੂਰੀ ਨਹੀਂ ਕਿ ਅਸੀਂ ਇਕੱਲਾ ਜੋ ਹਸਬੈਂਡ ਵਾਈਫ ਨੇ ਉਹੀ ਇੱਕ ਦੂਜੇ ਨੂੰ ਸੰਬੋਧਨ ਕਰਨ ਜਾਂ ਜੋ ਕਿਸੇ ਨੂੰ ਲਾਈਕ ਕਰਦਾ ਉਹ ਸੰਬੋਧਨ ਕਰੇ। ਅਸੀਂ ਪਿਆਰ ਨਾਲ ਬੱਚਿਆਂ ਨੂੰ ਵੀ ਮਿੱਠੀਏ ਕਹਿ ਸਕਦੇ ਹੈਗੇ। ਸੋ ਇਹਦੇ ਵਿੱਚ ਕੀ ਹੈਗਾ, ਉਹਨਾਂ ਦਾ ਜਿਹੜਾ ਹੀਰੋਇਨ ਤੇ ਹੀਰੋ ਹੈਗੇ, ਉਹਨਾਂ ਦਾ ਆਪਸ 'ਚ ਇੰਨਾ ਜ਼ਿਆਦਾ ਪਿਆਰ ਆ ਕਿ ਉਹ ਇੱਕ ਦੂਜੇ ਨੂੰ ਸੰਬੋਧਨ ਏਦਾਂ ਕਰਦੇ ਹੈਗੇ। ਮਿੱਠੀਏ ਤਾਂ ਸਾਨੂੰ ਵਧੀਆ ਲੱਗਿਆ ਕਿਉਂਕਿ ਅਹ, ਆਪਣੇ ਪੰਜਾਬ ਦੇ ਵਿੱਚ ਵੀ ਮਿੱਠੀ ਸ਼ਬਦ ਵਰਤਿਆ ਜਾਂਦਾ ਸਾਡੇ ਪਿੰਡਾਂ 'ਚ ਮੋਸਟਲੀ।
ਪਿਆਰ ਭਰੀ, ਰਿਸ਼ਤਿਆਂ ਭਰੀ ਫਿਲਮ ਹੈ ਇਹ, ਫੈਮਿਲੀ ਮੂਵੀ ਹੈ ਤੇ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ, ਹਨਾ, ਦੋਸਤਾਂ ਨੂੰ, ਮਿੱਤਰਾਂ ਨੂੰ ਲੈ ਕੇ ਜਾਓ ਤੇ ਜ਼ਰੂਰ ਦੇਖੋ ਮਿੱਠੀਏ ਮੂਵੀ।
ਸਰ, ਇਸ ਫਿਲਮ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਧੁਰ ਡਾਵਰ ਹੈ ਤੇ ਇਸ ਫਿਲਮ 'ਚ ਮੈਂ ਐਜ਼ ਅ ਕੋ ਪ੍ਰੋਡਿਊਸਰ ਹਾਂ ਤੇ ਫਿਲਮ ਬੜੀ ਹੀ ਸ਼ਾਨਦਾਰ ਬਣੀ ਹੈ, ਬੜੀ ਹੀ ਮਿੱਠੀ ਬਣੀ ਹੈ। ਕਲਾਕਾਰ ਨੇ ਵੀ ਮਿੱਠਾ ਮਿੱਠਾ ਕੰਮ ਕੀਤਾ ਹੈ ਤੇ ਮੈਂ ਰੱਬ ਕੋਲੋਂ ਇਹੀ ਦੁਆ ਕਰਦਾ ਕਿ ਇਹ ਫਿਲਮ ਕਾਮਯਾਬ ਹੋਵੇ ਤੇ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋ ਰਹੀ ਹੈ ਤੁਹਾਡੇ ਨੇੜੇ ਦੇ ਸਿਨੇਮਾ ਘਰਾਂ ਦੇ ਵਿੱਚ ਤੇ ਰਿਕੁਐਸਟ ਕਰਦਾ ਕਿ ਇਹਨੂੰ ਦੇਖਣ ਇੱਕ ਵਾਰੀ ਜ਼ਰੂਰ ਜਾਇਓ।
ਸਰ, ਇਸ ਫਿਲਮ ਦੇ ਵਿੱਚ ਮੈਸੇਜ ਕੀ ਦਿੱਤਾ ਤੁਸੀਂ ਲੋਕਾਂ ਨੂੰ?
ਮੈਸੇਜ ਜੀ, ਫਿਲਮ ਜਿੱਦਾਂ ਕਹਿੰਦੇ ਨਾ ਕਿ ਇਹ ਜੋੜਦੀ ਹੈ ਫਿਲਮ। ਇਹਦੇ ਵਿੱਚ ਇਦਾਂ ਕੁਝ ਨਹੀਂ ਹੈਗਾ ਕਿ ਤੁਹਾਨੂੰ ਖਾਮ ਖਾ ਦਾ ਡਰਾਮਾ ਮਿਲੇਗਾ। ਇਹ ਫਿਲਮ ਦੇ ਵਿੱਚ ਇੱਕ ਸੱਚੀ ਲਵ ਸਟੋਰੀ ਦਿਖਾਈ ਗਈ ਹੈ। ਇਹਦੇ ਵਿੱਚ ਕੁਝ ਐਕਸ਼ਨ ਸੀਕੁਐਂਸਿਸ ਵੀ ਹੈ ਤੇ ਇੱਕ ਮੈਸੇਜ ਵੀ ਹੈ ਬਹੁਤ ਵਧੀਆ, ਭਾਈਚਾਰੇ ਦਾ ਮੈਸੇਜ ਇਹਦੇ ਵਿੱਚ।
ਠੀਕ ਹੈ, thank you.
ਉਹਨੂੰ ਬੰਦੇ ਨੂੰ ਹਾਂ ਅਦਨਾ ਆ ਗਈ, ਮੇਲ ਆ ਗਈ।
ਆਪਣਾ ਨਾਮ ਦੱਸਿਓ, ਫਿਲਮ ਦਾ ਨਾਮ ਦੱਸ ਦਿਓ।
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਰਿੰਦਰ ਸਿੰਘ। ਅ, ਸਾਡੀ ਮੂਵੀ ਆ ਰਹੀ ਹੈ ਪੰਜਾਬੀ ਮਿੱਠੀਏ, ਜਿਹੜੀ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋ ਰਹੀ ਆ। ਅੱਜ ਬੜਾ ਵਧੀਆ ਲੱਗਾ ਕਿ ਮੈਂ ਆਪਣੇ ਭਰਾ ਦੇ ਘਰੇ ਆਇਆ, ਅੰਮ੍ਰਿਤਸਰ ਆਇਆ ਤੇ ਇਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਅ, ਦਰਸ਼ਨਾਂ ਲਈ ਜਾਵਾਂਗੇ, ਜਿੱਥੇ ਅਸੀਂ ਆਸ਼ੀਰਵਾਦ ਕਰਾਂ ਲਵਾਂਗੇ ਗੁਰੂ ਸਾਹਿਬ ਦਾ ਤੇ ਆਪਣੀ ਫਿਲਮ ਦੀ ਸਕਸੈਸ ਲਈ ਤੇ ਅ, ਆਪਣਾ ਨਵੇਂ ਆਉਣ ਵਾਲੇ ਨਵੇਂ ਸਾਲ ਦੀਆਂ ਖੁਸ਼ੀਆਂ ਮੰਗਾਂਗੇ ਤੇ ਉੱਥੇ ਅਰਦਾਸ ਕਰਾਂਗੇ। ਤੇ ਮੇਰੇ ਨਾਲ ਅੱਜ ਮੇਰੇ ਭਰਾ ਆਪਣੇ ਡਾਵਰ ਸਾਹਿਬ, ਮਧੁਰ ਡਾਵਰ ਜੀ, ਅਰੁਣ ਭਾਜੀ ਤੇ ਮੈਮ ਜਸਮੀਤ ਜੀ ਔਰ ਰਣਧੀਰ ਸਿੱਧੂ ਜੀ, ਸਾਡੇ ਅੰਕਲ ਜੀ ਬੈਠੇ ਨੇ ਤੇ ਅਸੀਂ ਸਾਰੇ ਇਹ ਤੋਂ ਬਾਅਦ ਆਪਣੀ ਫਿਲਮ ਮਿੱਠੀਏ ਲਈ ਦਰਬਾਰ ਸਾਹਿਬ ਜਾਵਾਂਗੇ ਜੀ।
ਸਰ, ਇਸ ਟਾਈਮ ਤੁਸੀਂ ਕਿੰਨੀ ਫਿਲਮਾਂ ਕਰ ਚੁੱਕੇ ਹੋ?
ਮੈਂ ਕਾਫੀ ਫਿਲਮਾਂ ਕਰ ਚੁੱਕਿਆ, ਵੀਹ ਪੱਚੀ ਫਿਲਮਾਂ ਕਰ ਚੁੱਕਿਆ ਜੀ। ਅ, ਅਰਦਾਸ ਗਿੱਪੀ ਗਰੇਵਾਲ ਦੀ ਜਿਹੜੀ ਸੁਪਰ ਡੁਪਰ ਹਿੱਟ ਹੈ ਪਹਿਲੀ movie, Operation Friday, Once Upon in Time Amritsar, ਦਿਲ ਸਾਡਾ ਲੁੱਟਿਆ ਗਿਆ, ਸਿਰਫਰੇ, ਹੋਰ ਅਨੇਕ ਫਿਲਮਾਂ ਕੀਤੀਆਂ ਮੈਂ।
ਠੀਕ ਹੈ, thank you ਜੀ।
ਹਾਂਜੀ ਸਰ, ਤੁਹਾਡਾ ਨਾਮ ਕੀ ਹੈ?
मेरा नाम अरुण बर्मन, मैं लुधियाना से हूँ।
ਸਰ, ਤੁਸੀਂ ਇੱਥੇ ਦਰਬਾਰ ਸਾਹਿਬ ਆਏ ਹੋ ਮੱਥਾ ਟੇਕਣੇ ਕੇ ਲਈ, ਕਿਸ ਲਈ ਆਏ ਹੋ?
अ, पहले तो मैं आपका, शेरगिल जी, आपका thank you कहता हूँ कि आपने टाइम दिया and thank you for media partner Swagat and A P C का मैं thank you करता हूँ कि आप लोगों ने टाइम दिया हमारे को। मैं यहाँ पे आया हूँ ड्यू टू हम अपनी स्टार कास्ट को, आज नया साल आ रहा है और नए साल में हमारी पिक्चर आ रही है अ, जिसको हम लोग यहाँ पे पैन इंडिया में लॉन्च करने जा रहे हैं, मिठिए, जो कि आ रही है तीन तारीख दो हज़ार पच्चीस में। तो सारी स्टार कास्ट को लेके आए हैं कि वो यहाँ पे आके एक बार ब्लेसिंग ले, बाबा जी हमें सबको ब्लेस करें और इस पिक्चर को जितना हो सकता तरक्की दे। आप लोगों से सबसे रिक्वेस्ट है कि ये एक पारिवारिक, एक अच्छी मूवी है। काफ़ी टाइम के बाद आपने देखा होगा, जैसे कि आजकल फाइट्स की, वॉर्स की ऐसी मूवीज़ बहुत ज़्यादा आ रही हैं, साउथ की मूवीज़ बहुत चल रही है जिसमें सिर्फ फाइट्स दिखाई जाती है। तो ये एक ऐसी एक प्रेम कथा, एक ऐसी लव एंगल की मूवीज़ दिखाई गई है जिसके अंदर आप देखेंगे कि हस्बैंड वाइफ का जो प्यार है वो कितना पाक होता है, कितना साफ और कितना अच्छा होता है, जिसको एक मिठिए के रूप में आगे प्रेजेंट किया गया है। Thank you.
Thank you.